ਗਰਦੇਵ ਸਿੰਘ ਦਾ ਕੌਂਕੇ ਵਾਲਾ ਕੀ ਦਾ ਜਥੇਦਾਰ ਸੀ ਸਾਡੇ ਜਥੇਦਾਰ ਸੀ ਉਹਦੀ ਆਵਾਜ਼ ਕਿਉਂ ਨਹੀਂ ਝੁੱਕ ਰਹੇ ਤੁਸੀਂ ਉਹਦੇ ਬਾਰੇ ਸੋਨੇ ਮੂੰਹ ਚ ਸੱਪ ਪੈ ਗਏ ਹੁਣ ਰੋਜ਼ ਬਿਆਦਬੀਆਂ ਹੋ ਰਹੀਆਂ ਡੇਲੀ ਬਰਗਾਰੀ ਗਾਂਢ ਹੋਗੇ 328 ਰੁਪਏ ਚੋਰੀ ਹੋਗੇ ਹਨਾ ਬੇਵਲ ਕਲਾ ਕਾਂਡ ਹੋ ਗਿਆ ਕਦੇ ਕੋਟ ਕਪੂਰਾ ਕਦੇ ਕਿਤੇ ਬਿਆਦਮੀ ਹੋਏ ਨੇ ਕਦੇ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਅੰਗ 파ੜਤਾ ਛੱਡਦਾ ਕਿਤੇ ਗੁੱਟਿਆਂ ਦੇ 파ੜਤਾ ਛੱਡਦਾ ਸਿੱਖ ਸੰਗਤ ਤੇ ਅਕਾਲ ਤਖਤ ਦੇ ਕਿਸੇ ਵੀ ਨਾਲ ਜੁੜੇ ਸਿੰਘ ਦਾ ਕਿਸੇ ਦਾ ਵੀ ਦਿਲ ਤੋ ਹੋਇਆ ਹੋਵੇ ਸਾਡੇ ਕਾਰਨ ਤਾਂ ਅਸੀਂ ਮਾਫੀ ਮੰਗਦੇ ਇੱਕ ਵਾਰ ਨਹੀਂ ਹਜ਼ਾਰ ਵਾਰ ਮੰਗਦੇ ਮੈਨੂੰ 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 ਲਵਾਓ ਜੋ ਸੇਵਾ ਲਵਾਉਣੇ ਤਾਂ ਜਿਨ੍ਹਾਂ ਨੇ ਅੱਜ ਤੱਕ ਇਹ ਕੁਝ ਕਰਿਆ ਉਹਨਾਂ ਨੂੰ ਮੇਰੇ ਕੋਲ 2 ਮਹੀਨੇ 2 ਮਹੀਨੇ ਮੇਰੇ ਨਾਲ ਲੜਨਵਾਓ ਚਲੋ ਮੈਂ ਤਾਂ ਕੋਈ ਮਨਮੱਤ ਤੇ ਕਰਾਇਤ ਕਰੀ ਨਹੀਂ ਅਕਾਲ ਤਖਤ ਸਾਡੀ ਸੁਪਰੀਮ ਪਾਵਰ ਹੈ ਮੈਨੂੰ ਬਚਪਨ ਤੋਂ ਹੀ ਮੇਰੇ ਮਾਪਿਓ ਨੇ ਦੱਸਿਆ ਗਿਆ ਜੋ ਅਕਾਲ ਤਖਤ ਹੈ ਸਾਡੀ ਸੁਪਰੀਮ ਪਾਵਰ ਹੈ ਗੁਰੂ ਗੋਬਿੰਦ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਨੂੰ 11ਵੇਂ ਗੁਰੂ ਦਾ ਸਰਜਾ ਦਿੱਤਾ ਇਹ ਵੀ ਮੈਨੂੰ ਬਚਪਨ ਤੋਂ ਪਤਾ ਕੋਈ ਅੱਜ ਗੱਲ ਦਾ ਨਹੀਂ ਪਤਾ ਜਨ ਨਾ ਕਿਸੇ ਇੱਕ ਇਤਿਹਾਸ ਦਾ ਸੰਪੂਰਨ ਪਤਾ ਹੈ ਸਾਰਾ ਪਰਿਵਾਰ ਬਚਪਨ ਤੋਂ ਲੈ ਕੇ ਆਇਆ ਤਕ ਗੁਰੂ ਸਿੱਖ ਹੈ ਹਰੇਕ ਦਾ ਗਿਆਨ ਹੈ ਜਥੇਦਾਰਾਂ ਦਾ ਕੀ ਜਾਂ ਜੋ ਸੇਵਾਦਾਰ ਨੇ ਗੁਰਦੁਆਰੇ ਦੇ ਗੁਰੂ ਘਰ ਦੇ ਵਜ਼ੀਰ ਹੁਣ ਮੇਰੀਆਂ ਗੱਲਾਂ ਸੁਣੀ ਚੰਦੇ ਖੜ੍ਹ ਜਿਓ ਜਾਏ ਹੋਣਾ ਪੂਰੀਆਂ ਕਲੀਅਰ ਗੱਲਾਂ ਨੇ ਕਰਾਂਗੇ ਉਹਨਾਂ ਦਾ ਕੀ ਰੁਤਬਾ ਹੈ ਜਾਂ ਮਾਨ ਹੈ ਉਹ ਆ ਹੁਣ ਇੱਕ ਕੱਲ ਵੀਡੀਓ ਬਾਬੇ ਬਖਸ਼ੀਸ਼ ਨੇ ਉੱਥੇ ਬਣਾ ਕੇ ਪਾਈ ਸੀ ਵੀ ਚਲੋ ਆਪਾਂ ਸਿੱਖ ਪੰਥ ਲਿਖਤੇ ਹੀ ਪਤਾ ਸੀ ਵੀ ਸਿੱਖ ਪੰਥ ਸੰਗਤ ਤੇ ਅਕਾਲ ਤਖਤ ਦੇ ਕਿਸੇ ਵੀ ਨਾਲ ਜੁੜੇ ਸਿੰਘ ਦਾ ਕਿਸੇ ਦਾ ਵੀ ਦਿਲ ਦਾ ਹੋਇਆ ਹੋਵੇ ਸਾਡੇ ਕਾਰਨ ਤਾਂ ਸੀ ਮਾਫੀ ਮੰਗਣਾ ਇੱਕ ਵਾਰ ਨਹੀਂ ਹਜ਼ਾਰ ਵਾਰ ਮੰਗ ਲਾਂਗੇ ਜੇ ਕਿਸੇ ਵੀ ਮੇਰੇ ਸਿੱਖ ਭਰਾ ਦਾ ਹਿਰਦਾ ਬਲੁਂਦਰਾ ਗਿਆ ਹੋਵੇ ਜਾਂ ਦੁਖੀ ਹੋਇਆ ਹੋਵੇ ਹਨਾ ਪਦਵੀ ਤੋਂ ਕਿਸੇ ਬੰਦੇ ਤੋਂ ਕੋਈ ਮਾਫੀ ਨਹੀਂ ਹੈ ਆਪਾਂ ਮੰਗੀ ਨਾ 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 ਆਪਾਸਿਕ ਸੰਗਤ ਤੋਂ ਮੰਗੀ ਹੈ ਸਿੱਖ ਸੰਗਤ ਤੋਂ ਤਾਂ ਕੋਈ ਰੋਸ ਆਇਆ ਸਾਹਮਣੇ ਚਲੋ ਯਾ ਇੱਕ ਖਾਸ ਪਾਰਟੀ ਦਾ ਲਾਲੋ ਕਿਸੇ ਖਾਸ ਪਾਰਟੀ ਬਣੀਓ ਲਾਲੋ ਹਨਾ ਉਹਨਾਂ ਦਾ ਤੜਫਨ ਹੋ ਗਈ ਉਹਨਾਂ ਦੀ ਉੱਠਣ ਹੋ ਗਈ ਹੁਣ ਜਦ ਗੱਲ ਆਈ ਸੀ ਮੇਰੇ ਦਿਲ ਚ ਬਲਬਲਾ ਸੀ ਹਾਂ ਰਾਜੂ ਠੀਕ ਹੈ ਬਾਈ ਹਾਂ ਦੂਸਰ ਸੁਣਾ ਯਾਰਾ ਮੈਨੂੰ ਮੜਿਆ ਬੋਲ ਲਾਂਦੇ ਫਿਰ ਗੱਲ ਕਰਦੇ ਆਪਾਂ ਮੇਰੇ ਦਿਲ ਚ ਬਲਬਲੀ ਸੀ ਮੇਰੇ ਦਿਲ ਚ ਸਵਾਲ ਸੀ ਮੈਂ ਭਾਵਕ ਹੋ ਕੇ ਬੇਚਾਰਾ ਜਥੇਦਾਰ ਸਾਹਿਬ ਨੂੰ ਹੱਥ ਬੰਨ ਕੇ ਜਥੇਦਾਰ ਸਾਹਿਬ ਤੋਂ ਬੁਨਾਨੀ ਬੋਲੇ ਵੀਡੀਓ ਚੈੱਕ ਕਰ ਲਓ ਦੇਖ ਲਓ ਸਾਰੀ ਗੁਰੂ ਘਰ ਦੀ ਹਜ਼ੂਰੀ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਅੱਗੇ ਲੈ ਕੇ ਵੀ ਮੈਂ ਜਥੇਦਾਰ ਸਾਹਿਬ ਨੂੰ ਸਵਾਲ ਕਰ ਲਾਂ ਕਰ ਲਾਂ ਜੀ ਜੇ ਮੈਂ ਸਹੀ ਹੋਇਆ ਤਾਂ ਮੈਨੂੰ ਆਗਿਆ ਬਖਸ਼ੋ ਹਣਾ ਮੈਨੂੰ ਆਗਿਆ ਬਖਸ਼ੋ ਮੈਂ ਸਵਾਲ ਕਰਨੀਆਂ ਤਾਂ ਮੈਂ ਗੁਰੂ ਦੀ ਹਜ਼ੂਰੀ ਚ ਉੱਠ ਕੇ ਗਿਆ ਗੁਰੂ ਗ੍ਰੰਥ ਸਾਹਿਬ ਸਾਡੀ ਸੁਪਰੀਮ ਹੋ ਕਹਿੰਦੇ ਮੈਨੂੰ ਫੜ ਲੈਂਦੇ ਹੋਕ ਲੈਂਦੇ ਜਾਂ ਮੈਨੂੰ ਹੌਸਲਾ ਨਾ ਦਿੰਦੇ ਜਦੋਂ ਮੈਨੂੰ ਹੌਸਲਾ ਦਿੱਤਾ ਤੇ ਮੈਂ ਵਾਗਿਆ ਸਾਡੇ ਜੇਸੇਦਾਰ ਨੂੰ ਮੱਥ ਬੰਨ੍ਹ ਕੇ ਬੇਨਤੀ ਕਰੇ ਆਰਪੀ ਸਿੰਘ ਨੂੰ ਮੈਨੂੰ ਮਾਣ ਸੀ ਉਹ ਮੇਰੇ ਖਾਤਰ ਬੋਲੇ ਸੀ ਮੇਰੇ ਮੈਂ ਖਾਤਰ ਆਵਾਜ਼ ਚੁੱਕੀ ਸੀ ਮੈਨੂੰ ਆਏ ਸੀ ਵੀ ਉਹ ਕੱਲ ਵੀ ਸਾਡੇ ਨਾਲ ਖੁੱਲ੍ਹ ਕੇ ਖੜਨਗੇ ਵੀ ਹਾਂ ਵੀ ਸਿੰਘਾ ਸੀ ਤੇਰੇ ਨਾਲ ਆ ਤੂੰ ਲਾੜਮਾਸ਼ੇ ਖਿਲਾਫ ਕਿਉਂ ਕਿ ਉੱਥੇ ਦੁਕਾਨਾਂ 'ਚ ਨਸ਼ਾ ਵੇਚ ਰਿਹਾ ਹੈ ਸ਼੍ਰੋਮਣੀ ਕਮੇਟੀ ਦੀਆਂ 'ਚ ਆਲੇ-ਦੁਆਲੇ ਉੱਥੇ ਨਸ਼ਾ ਵੇਚ ਰਿਆ ਸੀ ਉੱਥੇ ਪ੍ਰਚਾਰ ਕਰਨਾ ਸੀ ਉਹਦੇ ਵੀ ਜਥੇਦਾਰ ਨੂੰ ਬੇਨਤੀ ਕਰਨੀ ਸੀ ਸੀ ਦੋ ਵਾਰ ਕਰ ਗਈ ਇੱਥੇ ਨਸ਼ਾ ਵੇਚਦਾ ਤੁਸੀਂ ਇਹਨਾਂ ਦਾ ਹੱਲ ਕਰ ਦੋ ਮੇਨ ਗਲਤ ਤਾਂ ਇਹ ਸੀਗੀ ਪਰ ਜਥੇਦਾਰ ਸਾਹਿਬ ਨੇ ਉਹਦਾ ਵੀਡੀਓ ਨਹੀਂ ਬਣ ਰਹੀ ਸੀ ਨਾ ਹੀ ਮੈਂ ਵੀਡੀਓ ਬਣਾਈ ਹੈ ਕੈਮਰੇ ਚੈੱਕ ਕਰਾ ਲਓ ਅੰਦਰਲੇ ਕੈਮਰੇ ਚੈੱਕ ਕਰਾ ਲਓ ਗੁਰੂ ਘਰ ਦੇ ਹਣਾ ਹੁਣ ਗੱਲ ਆਉਂਦੀ ਹੈ ਨਹੀਂ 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 ਯਾਰ ਲੋਕ ਤਾਂ ਬਾਲਾ ਕੁਛ ਬੋਲੀ ਜਾਂਦੇ ਨੇ ਸਫਾਈ ਦੇ ਹੁੰਦਾ ਆਪਣਾ ਹੱਕ ਹੈ ਆਪਾਂ ਕੋਈ ਸਫਾਈ ਦੇ ਰਹੇ ਵੀ ਮੈਂ ਜੋ ਸਵਾਲ ਕਰੇ ਨੇ ਮੇਰੇ ਸਵਾਲ ਨੇ ਉਹੀ ਸਾਵੇਂ ਹੋਰ ਐਡ ਹਜ਼ਾਰਾਂ ਐਡ ਨੇ ਹਰੇਕ ਸਿੱਖ ਦੇ ਸਵਾਲ ਨੇ ਬਟ ਕੁਝ ਕੁ ਲੋਕ ਨਾ ਇਹ ਹੀ ਬੁੜਕ ਰਹੇ ਨੇ ਉਹ ਖੁਦ ਕਰ ਲੈਣ ਸਵਾਲ ਕਿਉਂ ਨਹੀਂ ਕਰਦੇ ਸਵਾਲ ਫਿਰ ਮੈਂ ਸਵਾਲ ਕਰਾਂ ਕਿ ਨੂੰ ਸਾਡੇ ਅਸੀਂ ਨਿਆ ਸੁਪਰੀਮ ਸਾਡੀ ਪਾਵਰ ਆੰਨੇ ਆ ਜੋ ਉੱਥੇ ਅਹਲਕਾਰ ਨੇ ਰਾਜੇ ਦੇ ਮੰਨ ਲਾ ਕਿਸੇ ਵੀ ਆਪਣੇ ਆਪਣੇ ਅਹਲਕਾਰ ਨੇ ਗੁਰੂ ਉਹ ਗ੍ਰੰਥ ਸਾਹਿਬ ਅਗਲ ਤਖਤਾਂ ਦੇ ਆਪਾਂ ਉਹਨਾਂ ਨੂੰ ਪੁੱਛਾਂਗੇ ਉਹਨਾਂ ਤੋਂ ਨਿਆਂ ਦੀ ਉਮੀਦ ਕਰਾਂਗੇ ਹੁਣ ਰੋਜ਼ ਬਿਆਦਬੀਆਂ ਹੋ ਰਹੀਆਂ ਡੇਲੀ ਬਰਗਾਰੀ ਕਾਂਡ ਹੋ ਗਏ 328 ਰੁਪਏ ਚੋਰੀ ਹੋ ਗਏ ਹਨਾ ਬੇਵਲ ਕਲਾकांड ਹੋ ਗਿਆ ਕਦੇ ਕੋਟ ਖਪੂਰਾ ਕਦੇ ਕਿਤੇ ਬਦਬੀ ਹੋਏ ਨੇ ਕਦੇ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਅੰਗ 파ੜਤੇ ਸੱਟਦੇ ਨੇ ਕਦੇ ਗੁਟਕਿਆਂ ਦੇ 파ੜਤੇ ਸੱਟਦੇ ਨੇ ਸਾਡੇ ਨੌਜਵਾਨ ਮੁੰਡਿਆਂ ਦੀ ਰੋਜ਼ ਐਂਕਾਊਂਟਰ ਨਾਲ ਮੌਤ ਹੋ ਰਹੀ ਹੈ ਹਨਾ ਹਨਾ ਇਹਦੇ ਬੋਲੂਗਾ ਕੌਣ ਭਾਈ ਹੁਣ ਮੈਂ ਕੌਣ ਹੁੰਨਾ ਮੈਂ ਤਾਂ ਕਰਨਾ ਸਿੱਖਿਆ ਮੈਂ ਤਾਂ ਹਰੇ ਖਿਲਾਫ ਨਸ਼ਾ ਨਾਲ ਨੌਜਵਾਨੀ ਮਰ ਰਹੀ ਹੈ ਤਲਵੰਡੀ ਸਾਹਿਬ ਉਹ ਚ ਨਸ਼ਾ ਨਹੀਂ ਹੈ ਕਿੰਨਾ ਨਸ਼ਾ ਹੈ ਮੈਂ ਉਹਦੇ ਤੋਂ ਬਾਅਦ ਪੂਰਾ ਬੋਲ ਕੇ ਆ ਇਹਦੇ ਕੌਣ ਬੋਲੂਗਾ ਮੈਂ ਇਹੋ ਲੋਕਾਂ ਨੂੰ ਪੁੱਛਣਾ ਚਾਹਣਾ ਹੁਣ ਉਹ ਲੋਕਾਂ ਨੂੰ ਜਿਹੜੇ ਮੈਨੂੰ ਮਤਾਂ ਦਿੰਦੇ ਨੇ ਵੀ ਤੁਸੀਂ ਜਾ ਕੇ ਤੁਸੀਂ ਪੁੱਛ ਲਓ ਭਾਈ ਅਸੀਂ ਆਤ ਬਨਾਲ ਮੇਰੇ ਸਵਾਲ ਜਿਉਂਦਾ ਤਿਆਂ ਨੇ ਹਰਸੇ ਵਾਲੇ ਸਾਧ ਨੂੰ ਕਿਹਨੇ ਮਾਫੀ ਦਿੱਤੀ ਹੈ ਸਮਝ ਗਿਆ ਮੰਦੀ ਸਿੰਘਾਂ ਲਈ ਕੋਈ ਕਿਉਂ ਨਹੀਂ ਬੋਲਦਾ ਭਾਈ ਦਿਲ ਦੇ ਬੇਗ ਸੀ ਚਲੋ ਤਰੀਕਾ ਗਲਤ ਹੋ ਗਿਆ ਮੈਂ ਤਾਂ ਫਿਰ ਵੀ ਹੱਥ ਜੋੜ ਕੇ ਉੱਥੇ ਲੋਕ ਹੋਣ ਯਾਰ ਸਵਾਲ ਤਾਂ ਮੈਂ ਪੁੱਛਣ ਲੱਗ ਗਿਆ ਪੂਰੇ ਆਦਰ ਨਾਲ ਪੁੱਛੇ ਨੇ ਹੱਥ ਜੋੜ ਕੇ ਪੁੱਛੇ ਨੇ ਵੀਡੀਓ ਕੱਢ ਕੇ ਦੇਖ ਲਿਓ ਕੋਈ ਕੋਈ ਨਾ ਤੂੰ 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 ਉਹੀ ਬਸ ਝੂਠ ਬੁਲਾਉਣ ਵਾਲੇ ਪੇਕ ਬੁਲਾਉਣ ਵਾਲੇ ਯਾਰ ਸਵਾਲ ਫਿਰ ਫਿਰ ਪੁੱਛੀਏ ਕਿਨੂੰ ਬਾਈ ਯਾਰ ਪੁੱਛੀਏ ਕਿਨੂੰ ਜੇ ਜਵਾਬ ਦੇਊਗਾ ਤਾਂ ਆਦੀ ਮਾਂ ਗੋਲੀ ਜਾਊਗਾ ਤੇ ਪੇ ਗੋਲੀ ਜਾਊਗਾ ਉਹ ਹੀ ਚੁੱਪ ਕਰਾਊਗਾ ਫਿਰ ਅਸੀਂ ਸੁਪਰੀਮ ਪਾਵਰ ਜਦੋਂ ਅੱਜ ਉਹਨੂੰ ਮੰਨਦੇ ਆ ਆਪਣੇ ਅਕਾਲ ਤਖਤ ਨੂੰ ਤਾਂ ਜੋ ਉੱਥੇ ਸੇਵਾ ਨਿਭਾ ਰਹੇ ਨਾਲ ਸੀ ਉਹਨੂੰ ਪੁੱਛਾਂਗੇ ਨਾ ਹੁਣ ਦਿੱਲੀ ਕਿਸਾਨਾਂ ਤੇ ਕੀ ਰੋਜ਼ ਅਟੈਕ ਹੋ ਰਿਹਾ ਹੈ ਕਿਉਂ ਨਹੀਂ ਇਹ ਪੰਜਾਬ ਦੀ ਧਰਤੀ ਤੇ ਅਟੈਕ ਹੋ ਰਿਹਾ ਕਿਉਂ ਨਹੀਂ ਕੋਣ ਕੀ ਹੁਣ ਮੈਂ ਹੁਣ ਦੱਸੂ ਹੁਣ ਮੈਂ ਇਹ ਗੱਲ ਪੁੱਛਣਾ ਚਾਹਣਾ ਲੋਕਾਂ ਨੂੰ ਜਵਾਬ ਦੇਣਾ ਚਾਹਣਾ ਦੀ ਜਿਹੜੇ ਕਹਿ ਰਹੇ ਨੇ ਅਸੀਂ ਹਾਂ ਸਿੱਖ ਸੰਗਤ ਤੋਂ ਜੇ ਹਰ ਹਿਰਦੇ ਬਲੁਧਰੇ ਗਏ ਨੇ ਫੇਰ ਮਾਫੀ ਮੰਗਦੇ ਆ ਸਿੱਖ ਸੰਗਤ ਤੋਂ ਤੇ ਅਕਾਲ ਤਖਤ ਸਾਹਿਬ ਦੀ ਸਮੋਰ ਆ ਸਾਡੀ ਅਸੀਂ ਦਰ ਰਾਤ ਕਰ ਸਕਦੇ ਆ ਵਾਲੇ ਮੈਨੂੰ ਕੋਈ ਜਾਂਦ ਨੇ ਝੋਟਣ ਐਂ ਆ ਕਰਤਾ ਸੀ ਆ ਕਰਦਾਂਗੇ ਝੋਟਣ ਐਂ ਕਰਦਾਂਗੇ ਯਾਰ ਮੇਰੀ ਤਾਂ ਤਲੀ ਤੇ ਤਈ ਹੋਈ ਜਦੋਂ ਮਰਜੀ ਆ ਜਾਓ ਮੇਰਾ ਸਿੱਖ ਭਰਾ ਨੂੰ ਖੁੱਲੀ ਸੁਣੋ ਉਹ ਉਹਦਾ ਐਂ ਲੈ ਆ ਸਕਦਾ ਚੱਕ ਕੇ ਬਾਕੀ ਜਿਹੜੇ ਹੁਈ ਬੁੜਕੀ ਜਾਂਦੇ ਨੇ ਉਹਨਾਂ ਨੂੰ ਵਾਲੇ ਹੁਣ ਵੀ ਬੁੜਕਦੇ ਹੁੰਦੇ ਨੇ ਵਿੱਚ ਨਸ਼ੇ ਵੇਚਣ ਵਾਲੇ ਖੁਦ ਨਸ਼ੇ ਵੇਚਦੇ ਹੁੰਦੇ ਨੇ ਗੱਲਾਂ ਕਰਦੇ ਨੇ ਅੰਦਰ ਹੈ ਬਾਣੀ ਪੜੋ ਵੱਧ ਤੋਂ ਵੱਧ ਬਾਣੀ ਦਾ ਆਦਮ ਕਰੋ ਗੁਰੂ ਗ੍ਰੰਥ ਸਾਹਿਬ ਦਾ ਆਦਮ ਕਰੋ ਸਵਾਲ ਪੁੱਛਣੇ ਸਾਡੇ ਫਰਜ਼ ਨੇ ਯਾਰਾ ਕੌਣ ਪੁੱਛੂ ਸਵਾਲ ਹੋ ਤੁਸੀਂ ਐਂ ਦੱਸੋ ਚਲੋ ਹਾਂ ਸਾਡਾ ਚਲੋ ਤਰੀਕਾ ਚਲੋ ਮੰਨ ਲੈ ਗੱਲ ਤਰੀਕਾ ਗਲਤ ਹੋ ਗਿਆ ਅਸੀਂ ਹੱਥ ਬੰਨ੍ਹ ਕੇ ਟਾਈਮ ਲੱਗਦਾ ਸੀ ਪਹਿਲਾਂ ਹਜ਼ੂਰ ਬੇਨਤੀ ਕਰੀ ਸੀ ਵੀ ਸਾਨੂੰ ਟਾਈਮ ਦੇ ਦਿਓ ਤੁਸੀਂ ਲੈ ਲੋ ਨਾ ਟਾਈਮ ਤੁਸੀਂ ਲੈ ਕੇ ਪੁੱਛੋ ਇਹ ਸਵਾਲ ਜਿਹੜੇ ਮੈਨੂੰ ਕਹਿ ਰਹੇ ਤੁਸੀਂ ਮੇਰੇ ਸਾਹਮਣੇ ਸਵਾਲ ਪੁੱਛ ਕੇ ਦੇ ਦੋ ਇਹ ਮੈਨੂੰ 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 ਲਵਾਓ ਜੋ ਸੇਵਾ ਲਵਾਉਣੇ ਤਾਂ ਜਿਨ੍ਹਾਂ ਨੇ ਅੱਜ ਤੱਕ ਇਹ ਕੁਝ ਕਰਿਆ ਉਹਨਾਂ ਨੂੰ ਮੇਰੇ ਬਰੋ ਪਰ ਮਹੀਨਾ ਦੋ ਮਹੀਨੇ ਮੇਰੇ ਨਾਲ ਲੜਵਾਓ ਚਲੋ ਮੈਂ ਤਾਂ ਕੋਈ ਮਨਮਤਾਂ ਤੇ ਕਰਾਇਤ ਕਰੀ ਨਹੀਂ ਗੁਰਦੇਵ ਸਿੰਘ ਤੋਂ ਕੌਂਕੇ ਆਲਾ ਕਿਹਦਾ ਜਥੇਦਾਰ ਸੀ ਸਾਡੇ ਹੀ ਜਥੇਦਾਰ ਸੀ ਉਹਦੀ ਆਵਾਜ਼ ਕਿਉਂ ਨਹੀਂ ਝੁੱਕ ਰਹੇ ਤੁਸੀਂ ਉਹਦੇ ਬਾਰੇ ਤੁਹਾਡੇ ਮੂੰਹ 'ਚ ਸੱਪ ਪੈ ਗਏ ਹੁੰਗੜੀਆਂ ਪੈ ਗਈਆਂ ਗੁਰਦੇਵ ਸਿੰਘ ਕੌਂਕੇ ਨੇ ਕੀ ਕੁਝ ਚਲੋਮ ਹੋਇਆ ਉਹਦੇ ਦੇ ਨਹੀਂ ਬੋਲੇ ਤੁਸੀਂ ਹੈ ਫੇਸਬੁੱਕ ਤੇ ਬੋਲਣ ਵਾਲਿਓ ਗੁਰਦੇਵ ਸਿੰਘ ਕੌਂਕੇ ਵੀ ਤਾਂ ਜਥੇਦਾਰ ਸੀ 10 20 ਦਿਨ ਪਹਿਲਾਂ ਘਟਨਾ ਹੋਈ ਆ ਮੈਂ ਮੇਰੇ ਪੱਤਰਕਾਰ ਕੁਸ਼ਕ ਪੱਤਰਕਾਰ ਵੀਰ ਵੀ ਬੜੇ ਸਿਆਣੇ ਬੰਦੇ ਰਹੇ ਉਹਨੂੰ ਦੱਸਣਾ ਚਾਹਣਾ ਵੀ ਉਦੋਂ ਤੁਸੀਂ ਕਿਤੇ ਸੀ 10 ਦਿਨ ਪਹਿਲਾਂ ਬੂਹਾ ਥਾਣੇ ਚ ਘਟਨਾ ਹੋਈ ਹੈ ਐਸ ਐਚਓ ਬੂਟ ਪਾ ਕੇ ਥਾਣੇ ਚ ਬੜ ਗਿਆ ਤੇ ਗੁਰੂ ਕੇ ਵੀਰ ਨੂੰ ਕੁੱਟਿਆ ਆ ਅਸੀਂ ਐਸ ਐਸ ਪੀ ਨੂੰ ਚਿੱਠੀ ਦਿੱਤੀ ਟਰਮੀਨੇਟ ਕਰਨ ਦੀ ਤੇ ਚਾਰਕ ਬੰਦੇ ਮੂਰੇ ਲੱਗੇ ਹੋਏ ਮੈਂਟਲ ਸਮਝਾਉ ਤਕਰਾ ਕੇ ਆ ਗਏ ਕੀ ਗੁਰੂ ਦੇ ਵੀਰ ਨੂੰ ਕੁੱਟਨ ਦਾ ਸਮਝਾਉ ਤਾਂ ਹੀ ਹੋ ਸਕਦਾ ਹੈ ਉਹ ਵੱਡੀ ਉਹ ਕਹਿ ਤ ਨਹੀਂ ਬੂਟ ਪਾ ਕੇ ਅੰਦਰ ਗਏ ਨੇ ਵੀਡੀਓ ਬਣੀਆਂ ਅਸੀਂ ਤਾਂ ਮਨ ਇੱਕ ਸਵਾਲ ਹੀ ਕਰੇ ਨੇ ਆਪਦੇ ਅਸੀਂ ਅਸੀਂ ਸਾਡਾ ਗੁਰੂ ਗ੍ਰੰਥ ਸਾਹਿਬ ਦੇ ਜੋ ਸੇਵਾਦਾਰ ਨੇ ਸਾਡੇ ਸਰਮੌਰ ਨੇ ਸਾਡੇ ਮਾਪੇ ਨੇ ਅਸੀਂ ਪੁੱਛ ਸਕਦੇ ਹਾਂ ਉਹਨਾਂ ਨੂੰ ਸਾਡੇ ਅਸੀਂ ਉਹਨਾਂ ਦੇ ਬੱਚੇ ਆ ਅਸੀਂ ਕੁਝ ਵੀ ਪੁੱਛੀਏ ਸਾਡਾ ਜਥੇਦਾਰ ਯਾਰ ਸਾਡੀ ਸਿੱਖ ਕੌਮ ਹਣਾ ਅਸੀਂ ਪੁੱਛਾਂਗੇ ਕੋਈ ਕਿਸੇ ਨੂੰ ਪੁੱਛ ਲਿਓ ਉਹ ਸਾਨੂੰ ਖੜ ਕੇ ਜਵਾਬ ਦਿੰਦੇ ਸਾਨੂੰ ਕਹਿੰਦੇ ਵੀ ਹਾਂ ਵੀ ਛੋਟਾ ਦੱਸ ਕੀ ਚਾਹੀਦਾ ਤੈਨੂੰ ਹਰੇਕ ਗੱਲ ਦਾ ਕਿਉਂਕਿ ਉਹਨਾਂ ਨੇ ਮੇਰੀ ਸਪੋਰਟ ਕਰੀ ਸੀ ਜਸੇਦਾਰ ਦਾ ਹਵਾਰ ਹੀ ਹੈ ਜੀ ਹਨਾ ਸਭਾਤ ਖਾਲਸਾ ਬੋਲੇ ਤਾਂ ਭਾਈ ਰਣਜੀਤ ਰਗਵੀਰ ਸਿੰਘ ਨੂੰ ਕੋਈ ਮਰਜ਼ੀ ਖੜਾ ਕੇ ਸਵਾਲ ਕਰ ਲੋ ਸਵਾਲਾਂ ਦਾ ਕੀ ਆ ਯਾਰਾਂ ਕਿਵੇਂ ਵੀ ਕਰ ਲੋ ਸਿੱਖ ਕੌਮ ਦੇ ਅਹਿਲਕਾਰ ਨੇ ਉਹ ਪ੍ਰਾਤਨ ਸਿੱਖ ਕਰਦੇ ਸੀ ਗੁਰੂ ਗੋਬਿੰਦ ਸਿੰਘ ਨੂੰ ਕਰ ਲੈਂਦੇ ਸੀ ਪ੍ਰਾਤਨ ਸਿੱਖ ਹਨਾ ਅਨ ਜਿਆਰੀ ਪੰਜ ਸਿੰਘ ਰੂਪ ਚ ਆ ਕੇ ਕਰ ਲੈਂਦੇ ਸੀ